ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਸ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਭਾਈ ਦਵਿੰਦਰ ਸਿੰਘ ਜੀ ਹੋਣਾ ਨਾਲ, ਭਾਈ ਪਰਮਿੰਦਰ ਸਿੰਘ ਜੀ ਹੋਣਾ ਨਾਲ ਹਮਿਲਟਨ ਕੀਰਤਨ ਕਰਨ ਆਏ ਸੀਗੇ। ਇਹ ਨਿਊਜ਼ੀਲੈਂਡ ਦਾ ਸਭ ਤੋਂ ਪਹਿਲਾ ਗੁਰਦੁਆਰਾ ਸਾਹਿਬ ਆ। ਉੱਨੀ ਸੌ ਛਿਹੱਤਰ ਚ, ਛਿਆਸੀ ਚ ਇਹ ਐਸਟੈਬਲਿਸ਼ ਹੋਇਆ ਇੱਥੇ ਪੂਰਾ ਨਿਊਜ਼ੀਲੈਂਡ 'ਚ।
ਛਿਹੱਤਰ ਛਿਹੱਤਰ ਦਾ ਬਣਿਆ। ਹੂੰ।
ਉਹਨਾਂ ਤੋਂ ਵੀ ਪਹਿਲਾਂ ਸਿੱਖ ਇੱਥੇ ਆਏ ਨੇ। ਉਹਨਾਂ ਚੋਂ ਅੱਜ ਤੁਹਾਨੂੰ ਮਿਲਾਉਂਦੇ ਆ ਭਾਈ ਬਲਬੀਰ ਸਿੰਘ ਜੀ ਹੁਣੀ।
ਅੰਗਰੇ ਅੰਗਰੇਜ਼ਾਂ ਦੇ ਰਾਜ ਦੇ ਆਏ ਸੀਗੇ ਸਿੱਖ।
ਹਾਂਜੀ, ਉੱਨੀ ਸੌ ਬਹੱਤਰ ਦੇ ਇੱਥੇ ਆਏ ਨੇ ਇਹ, ਤੇ ਇਹਨਾਂ ਤੋਂ ਸੁਣਦੇ ਆ ਉਦੋਂ ਨਿਊਜ਼ੀਲੈਂਡ ਦਾ ਭਾਵ ਕੀ ਸੀ ਤੇ ਹੁਣ ਦਾ ਚੇਂਜਿੰਗ ਕੀ ਆਈ ਉਹ ਤੋਂ ਲੈ ਕੇ ਹੁਣ ਤੱਕ।
ਹਾਂਜੀ ਹਾਂਜੀ
ਉਦੋਂ ਤਾਂ ਗੁਰੂ ਘਰ ਵੀ ਹੈਗੇ ਨਹੀਂ ਸੀਗੇ ਉੱਨੀ ਸੌ ਬਹੱਤਰ ਚ ਜਦੋਂ ਭਾਈ ਸਾਹਿਬ ਹੁਣੀ ਆਏ ਆ।
ਹਾਂਜੀ। ਹੂੰ। ਉੱਨੀ ਸੌ ਬੱਤੀ ਚ ਸਾਡੀ ਬੀਬੀ ਦਾ ਜਨਮ ਸੀ ਨਿਊਜ਼ੀਲੈਂਡ ਦਾ।
ਉੱਨੀ ਸੌ ਬੱਤੀ ਦਾ।
ਹਾਂਜੀ
ਅੱਛਾ ਜੀ, ਉਹ ਪਹਿਲਾਂ ਆ ਗਏ ਸੀ ਤੁਹਾਡੇ ਤੋਂ?
ਹਾਂਜੀ। ਪਹਿਲਾਂ ਸਾਡਾ ਨਾਨਾ ਸੀ ਇੱਥੇ, ਨਾਨਾ ਤਾਂ ਨਾਨੀ ਸਾਡੀ ਨਿਊਜ਼ੀਲੈਂਡ।
ਅੱਛਾ ਜੀ,
ਹਾਂਜੀ। ਤਾਂ ਮਾਮਾ ਵੀ ਨਿਊਜ਼ੀਲੈਂਡ ਹੀ ਸੀ।
ਠੀਕ ਹੈ ਜੀ।
ਅੰਗਰੇਜ਼ਾਂ ਦੇ ਰਾਜ ਦੇ ਆਏ ਸੀਗੇ। ਹਾਂਜੀ, ਇੰਡੀਆ।
ਅੱਛਾ, ਉਹ ਫਿਰ ਬਾਏ ਸ਼ਿਪ ਆਏ ਸੀਗੇ ਜਾਂ ਬਾਏ ਬਾਏ ਐਰੋਪਲੇਨ ਆਏ ਹੋਣਗੇ?
ਸ਼ਿਪ ਆਈ ਸੀ, ਸ਼ਿਪ ਸ਼ਿਪ ਦੇ ਵਿੱਚ ਫੀਜੀ ਥਾਣੀ ਆਏ ਸੀ।
ਸ਼ਿਪ ਆਏ ਸੀਗੇ ਨਾ ਫੀਜੀ ਥਾਣੀ। ਤੇ ਕਿੰਨਾ ਟਾਈਮ ਲੱਗਾ ਸੀਗਾ ਬਾਬਾ ਜੀ ਉਹਨਾਂ ਨੂੰ ਆਉਣ ਦਾ?
ਹਾਂਜੀ। ਹਾਂ, ਮਹੀਨਾ ਲੱਗ ਜਾਂਦਾ ਸੀ ਪੰਜ ਵਜੇ।
ਇੱਕ ਮਹੀਨਾ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਨੰਦੀ ਥਾਣੀ ਆਉਂਦੇ ਸੀ। ਉਹ ਵੀ ਮੈਨੂੰ ਸਿੱਖ ਪਰਿਵਾਰ ਆਇਆ ਸੀ ਇੱਥੇ, ਮੈਨੂੰ ਚਾਂਸ ਮਿਲਿਆ ਉਹਦੀ ਸੇਵਾ ਕਰਨੇ ਦਾ ਇੱਥੇ।
ਹੂੰ ਹੂੰ
ਤਾਂ ਉਹ ਮੈਨੂੰ ਦੱਸਦਾ ਸੀ, ਕਹਿੰਦਾ ਮੇਰੇ ਕੋਲ ਪੰਜਾਬੀ ਆਉਂਦੇ ਹੁੰਦੇ ਸੀ, ਮੇਰੇ ਕੋਲ ਰਹਿ ਕੇ ਉੱਥੇ ਨੰਦੀ ਤੇ ਇੱਥੇ ਨਿਊਜ਼ੀਲੈਂਡ ਨੂੰ ਆਉਂਦੇ ਹੁੰਦੇ ਸੀ।
ਹੂੰ। ਅੱਛਾ
ਉਹਨਾਂ ਦੇ ਸਿਆਣਿਆਂ ਦੇ, ਬਜ਼ੁਰਗਾਂ ਦੇ ਨਾਮ ਵੀ ਸਾਰਿਆਂ ਦੇ ਲਏ ਉਹਨੇ।
ਅੱਛਾ ਜੀ। ਅੱਛਾ, ਤੁਸੀਂ ਆਪ ਦਾ ਦੱਸਿਓ, ਉੱਨੀ ਸੌ ਬਹੱਤਰ 'ਚ ਜਦੋਂ ਇੱਥੇ ਆਏ ਆ ਕਿੰਨੇ ਸਾਲ ਦੇ ਸੀਗੇ ਤੁਸੀਂ?
ਹਾਂਜੀ ਹਾਂਜੀ। ਮੈਂ ਚੌਥੀ 'ਚ ਪੜ੍ਹਦਾ ਸੀ ਇੰਡੀਆ।
ਹਾਂ ਹਾਂ,
ਆ ਮੈਂ ਦਸ ਸਾਲ ਦਾ ਹੋਣਾ, ਦਸ ਤੇ ਥੋੜ੍ਹਾ ਜਿਹਾ ਉੱਤੇ ਹੋਊਗਾ।
ਦਸ ਕੁ ਸਾਲ ਦੇ। ਅੱਛਾ ਜੀ। ਫਿਰ ਇੱਥੇ ਆ ਕੇ ਤੁਸੀਂ ਸਟੱਡੀ ਕੀਤੀ, ਤੁਸੀਂ ਦੱਸਦੇ ਵੀ ਮੈਂ ਸਾਲ ਕੁ ਪੜ੍ਹਿਆ, ਪੰਜ ਛੇ ਸਾਲ ਪੜ੍ਹਿਆ ਹਨਾ?
ਹਾਂਜੀ, ਪੰਜ ਸਾਲ ਲਾਏ ਆ।
ਹਾਂ।
ਪੰਜ ਸਾਲ ਮੈਂ ਹਜੇ ਛੇਵੀਂ ਦਾ ਅਹ, ਕਰਨਾ ਸੀਗਾ ਹਜੇ।
ਹੂੰ
ਤਾਂ ਫਿਰ ਉਹ ਜਦ ਮੇਰੀ ਜੋਬ ਲੱਗ ਗਈ। ਮੈਂ ਕਿਹਾ ਕੰਮ ਵੀ ਜ਼ਰੂਰੀ ਆ, ਪੈਸੇ ਦੀ ਵੀ ਜ਼ਰੂਰੀ ਆ।
ਹਾਂ। ਕਿੰਨੇ ਸਾਲ 'ਚ ਲੱਗੀ ਜੋਬ ਤੁਹਾਡੀ?
ਉਸੇ ਵੇਲੇ ਲੱਗ ਗਈ। ਮੈਂ ਹਜੇ ਕ- ਅਹ, ਪੰਜਵਾਂ ਪੂਰਾ ਨਾ ਸੀ ਕੀਤਾ, ਪਹਿਲਾਂ ਹੀ ਉਹ ਪੰਜਵਾਂ ਫੋਰਮ ਤੋਂ ਮੇਰੀ ਜੋਬ ਲੱਗ ਗਈ ਫੰਟੇਰਾ ਦੇ ਵਿੱਚ।
ਹੂੰ ਹੂੰ।
ਫਿਰ ਮੈਂ ਸਕੂਲ ਗਿਆ ਹੀ ਨਹੀਂ, ਉਸ ਉੱਥੋਂ ਹੀ ਛੱਡ ਦਿੱਤਾ। ਪੇਪਰ ਵੀ ਨਹੀਂ ਪੂਰੇ ਕੀਤੇ।
ਸੋਲਾਂ ਸਾਲ ਦੀ ਉਮਰ 'ਚ ਇਹਨਾਂ ਦੀ <laughs> ਜੋਬ ਲੱਗ ਗਈ ਸੀਗੀ। ਵੇਖ ਲਓ ਕਦੋਂ ਦੇ ਮਿਹਨਤ ਕਰਨ ਦੇ ਆ ਬਾਬਾ ਜੀ ਹੁਣੀ, ਤੇ ਬੜੀ ਖੁਸ਼ੀ ਹੁੰਦੀ ਆ।
ਹਾਂਜੀ ਹਾਂਜੀ। ਫਿਰ ਮੈਂ ਤਰੱਕੀ ਕਰ ਗਿਆ ਉੱਥੇ, ਮੈਂ ਫੋਕਲਿਫਟ ਚਲਾਉਣ ਲੱਗ ਪਿਆ, ਇੱਦਾਂ ਗਾਹਾਂ ਤੇ ਗਾਹਾਂ ਉੱਤੇ ਨੂੰ ਚੱਲ ਗਿਆ। ਫਿਰ ਮੈਂ ਰੇਲ ਗੱਡੀ ਚਲਾਉਣ ਲੱਗ ਪਿਆ, ਇੱਦਾਂ ਗਾਹਾਂ ਤੇ ਗਾਹਾਂ ਤਰੱਕੀ ਕਰ ਗਿਆ।
ਅੱਛਾ ਜੀ। ਫਿਰ ਗੁਰੂ ਘਰ ਦਾ ਦੱਸਿਓ, ਜਦੋਂ ਤੁਸੀਂ ਕਹਿੰਦੇ ਮੈਂ ਅਸੀਂ ਆਏ ਨਹੀਂ ਇੱਥੇ ਗੁਰੂ ਘਰ ਹੈ ਨਹੀਂ ਕੋਈ, ਤੇ ਕਿੱਦਾਂ ਦਾ ਫੀਲ ਹੁੰਦਾ ਹੁੰਦਾ ਸੀਗਾ ਉਦੋਂ?
ਔਰ ਜ਼ਿਆਦੇ ਫੀਲ ਥੋੜ੍ਹਾ ਹੁੰਦਾ ਸੀ, ਗੁਰੂ ਘਰ ਹੈ ਨਾ ਸੀ। ਪਰ ਚੰਗੀ ਗੱਲ ਇਹ ਸੀ, ਸਾਡੇ ਘਰ ਸੀਗਾ ਮਹਾਰਾਜ ਦਾ ਸਰੂਪ, ਅ, ਮਹਾਰਾਜ ਦੇ ਆਪਣੇ ਜਨਮ ਸਾਖੀ ਸੀਗੀ।
ਸਰੂਪ। ਅੱਛਾ ਜੀ, ਅੱਛਾ ਜੀ।
ਤਾਂ ਦੂਜੀ ਜਨਮ ਸਾਖੀ ਵੀ, ਫਿਰ ਮਹਾਰਾਜ ਦਾ ਸਰੂਪ ਵੀ ਸੀਗਾ ਘਰ ਪੁਰਾਣਾ। ਲੋਕੀ ਸਾਡੇ ਕੋਲ ਲੈ ਜਾਂਦੇ ਹੁੰਦੇ ਸੀ ਘਰੋਂ।
ਹੂੰ ਹੂੰ ਹੂੰ।
ਫਿਰ ਥੋੜ੍ਹਾ ਥੋੜ੍ਹਾ ਆਪਣੇ ਲੋਕਾਂ ਨਾਲ ਆਉਣੀ ਜਾਣੀ ਹੋਈ, ਫਿਰ ਥੋੜ੍ਹਾ ਥੋੜ੍ਹਾ ਗੁਰੂ ਬਾਰੇ ਪਤਾ ਲੱਗਣ ਲੱਗਾ, ਗੁਰੂ ਮਰਜ਼ਾਦਾ ਬਾਰੇ ਪਤਾ ਲੱਗਣ ਲੱਗਾ।
ਅੱਛਾ। ਹੂੰ।
ਤੇ ਤੁਹਾਨੂੰ ਜਦੋਂ ਨਵੇਂ ਨਵੇਂ ਤੁਸੀਂ ਨਿਊਜ਼ੀਲੈਂਡ ਮੰਨ ਲਓ ਪੰਜਾਬ ਤੋਂ ਆਏ, ਤੁਹਾਨੂੰ ਹੋ- ਹੋਇਆ ਵੀ ਹੋਣਾ ਵੀ ਯਾਰ ਕਿ ਇੱਥੇ ਨਿੱਕੀ ਉਮਰੇ ਹੀ ਚੱਲ ਚੱਲੇ ਆ ਹਨਾ?
ਤਾਂ ਹਾਂਜੀ ਹਾਂਜੀ, ਉਦੋਂ ਮਤਲਬ ਆਪਣਾ ਪੰਜਾਬੀ ਪਟੋਲਿਆ ਮਸੀਂ ਲੱਭਦਾ ਹੁੰਦਾ ਸੀ।
<laughs> ਕਿਤੇ ਵਿਰਲਾ ਕਿਤੇ ਲੱਭਣਾ ਹਨਾ।
ਹਾਂਜੀ, ਸ਼ਹਿਰ ਦੇ ਵਿੱਚ। ਹਾਂਜੀ ਹਾਂਜੀ, ਇੱਦਾਂ ਹੁੰਦਾ ਸੀ।
ਹੂੰ, ਠੀਕ ਹੈ। ਤੇ ਫਿਰ ਗੁਰਦੁਆਰਾ ਸਾਹਿਬ ਦੀ ਸਥਾਪਨਾ ਤੁਹਾਡੇ ਹੁੰਦਿਆਂ ਹੋਈ ਜੀ ਇਹ?
ਹਾਂਜੀ ਹਾਂਜੀ, ਮੈਂ ਇੱਥੇ ਸੀਗਾ।
ਅੱਛਾ ਜੀ। ਤੇ ਸੰਗਤ ਨੇ ਇਕੱਠਿਆਂ ਕਰਕੇ ਆਪਣਾ ਦਸਵੰਧ ਜਾਂ ਕਿੱਦਾਂ ਕੀਤਾ?
ਤਾਂ ਹਾਂਜੀ, ਇਕੱਠੇ ਕਰਕੇ ਪੈਸੇ ਸਾਰਿਆਂ ਨੇ ਯੋਗਦਾਨ ਆਪਣਾ ਪਾਇਆ। ਸਾਡੀ ਮਾਸੀ ਹੁੰਦੀ ਸੀ ਇੱਕ, ਉਹ ਵੀ ਸਾਡੀ ਬੀਬੀ ਨੇ ਵੀ ਇੱਦਾਂ ਘਰ ਵੀ ਬਣੇ ਆ ਜਿੱਥੇ ਇੱਥੇ ਸੋਹਣੇ ਯੋਗਦਾਨ ਪਾਉਂਦੇ ਰਹੇ।
ਹਾਂਜੀ ਹਾਂਜੀ।
ਇਹਨਾਂ ਦੇ ਮਨ ਇੱਧਰ ਨੂੰ ਜ਼ਿਆਦਾ ਸੀਗਾ, ਪਾਠੀਆਂ ਦਾ ਘਰ ਬਣ ਜਾਵੇ ਇੱਦਾਂ ਥੋੜ੍ਹਾ।
ਅੱਛਾ, ਗੁਰੂ ਘਰ ਨੂੰ ਜ਼ਿਆਦਾ ਹੀ ਕਰਨਾ। ਹਾਂਜੀ ਹਾਂਜੀ, ਅੱਛਾ ਜੀ।
ਹਾਂਜੀ, ਹੋਰ ਵੀ ਕਈ ਸੀਗੇ, ਸਾਰੇ ਇਕੱਠੇ ਹੋ ਕੇ ਹਾਂਜੀ ਸਾਰੀਆਂ ਚੀਜ਼ਾਂ ਬਣਾ ਲਈਆਂ ਅਸੀਂ।
ਫਿਰ ਹੌਲੀ ਹੌਲੀ ਸਿੱਖ ਸੰਗਤ ਵੱਧ। ਠੀਕ ਹੈ, ਠੀਕ ਹੈ।
ਆ ਵੀ ਇੱਥੇ ਮੈਂ ਚਾਰ ਦਿਹਾੜੀਆਂ ਲਾਈਆਂ ਆ ਬਰਾਂਡਾ ਬਣਾਉਣ ਨੂੰ ਨਾਲ।
ਅੱਛਾ ਵਾਲਾ, ਠੀਕ ਹੈ, ਠੀਕ।
ਤਾਂ ਉਹ ਮੈਂ ਕਿਹਾ ਚਲੋ ਗੁਰੂ ਦਾ ਸਭ ਕੁਛ, ਕੁਛ ਨਹੀਂ ਲੈਣਾ।
ਹਾਂਜੀ ਹਾਂਜੀ ਹਾਂਜੀ। ਤੇ ਤੁਸੀਂ ਅਹ, ਮੈਂ ਆਖਰੀ ਸਵਾਲ ਪੁੱਛੂੰਗਾ।
ਹੂੰ ਹੂੰ।
ਉਹ ਦਹਾਕੇ, ਉੱਨੀ ਦਹਾਕੇ ਦੀਆਂ ਤੇ ਅੱਜ ਦੇ ਦਹਾਕੇ ਦੇ ਤੁਸੀਂ ਡਿਫਰੈਂਸ ਕੀ ਵੇਖਦੇ ਆ ਨਿਊਜ਼ੀਲੈਂਡ ਦਾ? ਕੀ ਬਦਲਿਆ ਜੀ?
ਬਦਲ ਗਿਆ, ਆਪਣੇ ਲੋਕੀ ਹੁਣ ਜ਼ਿਆਦਾ ਹੋਈ ਜਾਂਦੇ ਆ।
ਹੂੰ ਹੂੰ।
ਪਹਿਲਾਂ ਕਾਰਾਂ ਸੜਕਾਂ ਵਿਹਲੀਆਂ ਹੁੰਦੀਆਂ ਸੀ, ਹੁਣ ਲੋਕੀ ਜ਼ਿਆਦਾ ਹੋਈ ਜਾਂਦੇ ਆ, ਗੁਰੂ ਘਰ ਰੌਣਕਾਂ ਸੋਹਣੀਆਂ ਹੋ ਜਾਂਦੀਆਂ ਆ।
ਹਾਂਜੀ ਹਾਂਜੀ। ਸੋਹਣੀਆਂ ਹੋ ਜਾਂਦੀ। ਹਾਂਜੀ ਹਾਂਜੀ।
ਹਾਂਜੀ, ਤਾਂ ਹੋਰ ਹੋਰ ਆਹ ਹੀ ਆ, ਹੋਰ ਗੱਲਾਂ ਦੋ ਚਾਰ।
ਹਾਂਜੀ ਹਾਂਜੀ।
ਤਾਂ ਹੋਰ ਮਹਿੰਗਾਈ ਹੋ ਗਈ ਅੱਗੇ ਨਾਲੋਂ ਜ਼ਿਆਦਾ।
ਮਹਿੰਗਾਈ ਹੋ ਗਈ, ਹਾਂਜੀ ਹਾਂਜੀ।
ਹਾਂਜੀ, ਪਹਿਲਾਂ ਟਿੱਕੀ ਜਿਹੜੀ ਬਟੇ ਦੀ ਹੁੰਦੀ ਸੀ ਵੀਹ ਸੈਂਟ ਦੀ, ਜੇ ਅੱਜ ਲੈਣੀ ਹੋਵੇ ਦਸ ਡਾਲਰ ਦੀ ਆ।
ਹੂੰ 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 ਹੂੰ। ਅੱਛਾ, ਵੇਖ ਲਓ ਵੀਹ ਸੈਂਟ ਤੋਂ ਦਸ ਡਾਲਰ, ਕਿੰਨਾ ਜੰਪ ਕੀਤਾ ਨਾ ਜੀ।
ਹਾਂਜੀ, ਪੰਜ ਸੌ ਗ੍ਰਾਮ ਦੀ।
ਹਾਂ
ਜੇ ਹੁਣ ਦੁੱਧ ਦੀ ਬੋਤਲ ਲੈਣੀ ਹੋਵੇ ਮਹਿੰਗੀ ਆ। ਉਦੋਂ ਲੀਟਰ ਸੀਗਾ ਇੱਕ ਦੋ ਸੈਂਟ ਦਾ ਜਦੋਂ ਅਸੀਂ ਆਏ ਹਾਂ, ਦੋ ਸੈਂਟ ਦਾ ਦੁੱਧ ਦਾ ਲੀਟਰ।
ਹਾਂ।
ਹੁਣ ਉਹ ਮਹਿੰਗਾਈ ਜ਼ਿਆਦਾ ਆ ਸਾਰੀ।
ਅੱਛਾ, ਮਤਲਬ ਤੁਹਾਡਾ ਸਾਰਾ ਪਰਿਵਾਰ ਹੀ ਇੱਥੇ ਹੈ ਨਾ ਉੱਨੀ ਸੌ ਬਹੱਤਰ ਤੋਂ? ਤੇ ਮਾਮਾ ਜੀ ਹੁਣੀ ਉਹਨਾਂ ਤੋਂ ਪਹਿਲਾਂ ਦੇ ਆਏ?
ਹਾਂਜੀ, ਉੱਨੀ ਸੌ ਹਾਂਜੀ, ਉੱਨੀ ਸੌ ਬਹੱਤਰ ਤੋਂ, ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਤਾਂ
ਤੇ ਪੰਜਾਬ ਕਦੋਂ ਗਏ ਫਿਰ ਬਾਬਾ ਜੀ?
ਪੰਜਾਬ ਅਸੀਂ ਮੁੜ ਮੁੜ ਕੇ ਥੋੜ੍ਹੇ ਥੋੜ੍ਹੇ ਜਾਂਦੇ ਰਹੇ, ਵੀਹਾਂ ਕੁ ਸਾਲਾਂ ਬਾਅਦ ਮੈਂ ਗਿਆ ਸੀਗਾ।
ਅੱਛਾ ਜੀ।
ਤੇ ਫਿਰ ਫਿਰ ਦੋ ਤਿੰਨ ਵਾਰੀ ਬਾਅਦ ਚ ਨਿਆਣੇ ਨੂੰ ਇੱਥੇ ਲੈ ਕੇ ਗਿਆ। ਹਾਂਜੀ
ਹੂੰ, ਠੀਕ ਹੈ, ਠੀਕ। ਪਹਿਲਾਂ ਮਾਹੌਲ ਸ਼ਾਂਤੀ ਵਾਲਾ ਹੁੰਦਾ ਰਿਹਾ ਨਿਊਜ਼ੀਲੈਂਡ 'ਚ ਹਨਾ, ਜਦੋਂ ਤੁਹਾਡੇ ਸਮੇਂ ਦੇ ਵਿੱਚ ਫਾਰਮਿੰਗ ਜ਼ਿਆਦਾ ਹੁੰਦੀ ਹੁੰਦੀ ਹੈ ਨਾ?
ਹਾਂਜੀ, ਬਹੁਤ ਸ਼ਾਂਤੀ ਸੀ, ਬਹੁਤ ਸ਼ਾਂਤੀ ਸੀ। ਫਾਰਮਿੰਗ ਜ਼ਿਆਦਾ ਇੱਥੇ ਆਲੇ ਦੁਆਲੇ ਸਾਡੇ ਆਪਣੇ ਪੰਜਾਬੀ ਦੇ ਖੇਤੀ ਜ਼ਿਆਦਾ ਕਰਦੇ ਸੀਗੇ ਆਲੇ ਦੁਆਲੇ, ਹੁਣ ਵੀ ਖੇਤੀ ਜ਼ਿਆਦਾ ਆ।
ਹੂੰ। ਹਾਂ।
ਸਾਡੇ ਬੰਦਿਆਂ ਕੋਲ ਵੀ ਫਾਰਮਿੰਗ ਆ ਤੇ ਹੈਗਾ।
ਠੀਕ ਹੈ ਜੀ।
ਤਾਂ ਆਲੇ ਪੰਜਾਬੀਆਂ ਨੇ ਜਿਹੜੇ ਪੁਰਾਣੇ ਆਏ ਹੋਏ ਸੀ ਉਹਨਾਂ ਦੇ ਜ਼ਿਆਦਾ ਸੀ। ਸਾਡੇ ਨਾਨੇ ਦਾ ਵੀ ਫਾਰਮ ਸੀਗਾ ਇੱਥੇ, ਉਹ ਵੇਚ ਕੇ ਇੰਡੀਆ ਚਲ ਗਿਆ।
ਅੱਛਾ ਜੀ।
ਉਹ ਕਹਿੰਦਾ ਅੰਗਰੇਜ਼ਾਂ ਦਾ ਰਾਜ ਚੱਲ ਗਿਆ, ਹੁਣ ਆਪਣੇ ਲੋਕਾਂ ਦਾ ਰਾਜ ਵਧੀਆ ਆ ਜਾਣਾ ਇੰਡੀਆ।
<laughs> ਠੀਕ ਹੈ।
ਤਾਂ ਉਹ ਫਿਰ ਛੱਡ ਕੇ ਇੰਡੀਆ ਚਲ ਗਿਆ। ਉਹ ਦਸ ਖੇਤ ਵੀ ਸੀ ਇੰਡੀਆ, ਤਾਂ ਉਹ ਫਿਰ ਆਪਣੇ ਦਸਾਂ ਖੇਤਾਂ 'ਚ ਖੇਤੀ ਖੇਤੀਬਾੜੀ ਕਰਦਾ ਰਿਹਾ ਨਾਨਾ ਸਾਡਾ।
ਅੱਛਾ ਜੀ। ਚਲੋ ਵਧੀਆ ਜੀ, ਬਹੁਤ ਵਧੀਆ। ਹੁਣ ਅੱਛਾ, ਤੁਹਾਡੇ ਬੱਚੇ ਇੱਥੇ ਹੀ ਨੇ?
ਤਾਂ ਹਾਂਜੀ,
ਤੁਹਾਡੇ ਬੱਚੇ ਸਾਰੇ ਇੱਥੇ ਹੀ ਨੇ?
ਇੱਥੇ ਹੀ ਆ, ਹਾਂਜੀ।
ਠੀਕ ਹੈ, ਸਾਰੇ ਆਪਣੇ ਆਪਣੇ ਕੰਮੀ ਨੇ ਜੀ।
ਹਾਂਜੀ, ਉਹ ਸਾਡੇ ਨਾਨੇ ਹੁਣੀ ਬ੍ਰਿਟਿਸ਼ ਇੰਡੀਅਨ ਪਾਸਪੋਰਟ 'ਤੇ ਆਏ ਸੀਗੇ, ਉਹ ਵੱਖਰਾ ਹੁੰਦਾ ਸੀ ਉੱਥੇ ਇੰਗਲੈਂਡ ਦਾ ਹੋਰ ਜਿਹਾ ਚੱਲਦਾ ਸੀ ਉਹ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ ਬਲਵੀਰ ਸਿੰਘ ਜੀ।
ਤਾਂ ਠੀਕ ਹੈ ਜੀ, ਆਇਆਂ ਨੂੰ।
ਤੁਸੀਂ ਅਹ, ਇੱਕ ਮੈਨੂੰ ਪਹਿਲੇ ਸ਼ਖਸ ਲੱਭੇ ਜੀ ਜਦੋਂ ਦਾ ਮੈਂ ਆਇਆ, ਖੈਰ ਇੱਥੇ ਬਹੁਤ ਨੇ, ਵੀ ਉੱਨੀ ਸੌ ਬਹੱਤਰ ਜਾਂ ਉੱਨੀ ਸੌ ਸੱਤਰ ਦੇ ਲਾਗੇ ਛਾਗੇ ਅਸੀਂ, ਕਿਉਂਕਿ ਅਸੀਂ ਸਾਡਾ ਤੇ ਉਦੋਂ ਦਾ ਜਨਮ ਵੀ ਨਹੀਂ ਹੋਇਆ।
ਹਾਂਜੀ। ਹਾਂਜੀ।
ਤੇ ਖੈਰ ਉਦੋਂ ਤੇ ਨਿਊਜ਼ੀਲੈਂਡ ਨੂੰ ਜਾਣਦੇ ਬਹੁਤ ਘੱਟ ਲੋਕ ਹੋਣੇ ਜਦੋਂ ਤੁਸੀਂ ਆਏ ਹੋਣੇ।
ਹਾਂਜੀ।
ਤੁਸੀਂ ਬਾਈ ਸ਼ਿਪ ਆਏ?
ਹਾਂਜੀ, ਬਾਈ ਸ਼ਿਪ। ਨਹੀਂ, ਅਸੀਂ ਤਾਂ ਬ੍ਰਿਟਿਸ਼ ਏਅਰਵੇਜ਼ 'ਚ ਆਏ ਹਾਂ।
ਹਾਂ, ਬਹੁਤ ਅੱਛਾ, ਏਅਰਵੇਜ਼ ਆਏ।
ਪਹਿਲਾਂ ਉਹ ਆਏ ਸਾਡੇ ਬਾਈ ਬਾਈ ਸ਼ਿਪ, ਜਿਹੜੇ ਸਾਡੇ ਨਾਨੇ ਹੋਣੀ ਸੀਗੇ।
ਠੀਕ ਹੈ ਜੀ। ਵੇਖ ਲਓ ਕਿੱਦਾਂ ਮੁਸ਼ੱਕਤ ਕੀਤੀ ਹੈ ਜੀ ਬਜ਼ੁਰਗਾਂ ਨੇ। ਤੇ ਅਠਾਰਾਂ ਸੌ ਦੇ ਬਾਅਦ ਦਹਾਕੇ ਤੋਂ ਨਿਊਜ਼ੀਲੈਂਡ 'ਚ ਸਿੱਖ ਕਮਿਊਨਿਟੀ ਜਾਂ ਆਪਣਾ ਪੰਜਾਬੀ ਭਾਈਚਾਰਾ ਵਧਿਆ ਆ।
ਹਾਂ।
ਉਸ ਤੋਂ ਬਾਅਦ ਇਹਨਾਂ ਨੇ ਫਿਰ ਇੱਥੇ ਮਿਹਨਤ ਕੀਤੀ ਆ। ਜਿੱਦਾਂ ਪਾਪਾ ਜੀ ਹੁਣੀ ਦੱਸਣ ਡੇ ਵੀ ਸੋਲਾਂ ਸਾਲ ਦੀ ਉਮਰ 'ਚ ਮੈਂ ਲੱਗ ਗਿਆ ਫੰਟੇਰਾ ਦੀ ਕੰਪਨੀ 'ਚ।
ਹਾਂਜੀ। ਪਰ ਪਰ ਸਾਡਾ ਪੰਜਾਬੀਆਂ ਨਾਲ ਆਲੇ ਦੁਆਲੇ ਪਿਆਰ ਵੀ ਬਹੁਤ ਰਿਹਾ। ਸਾਰੇ ਨਿਊਜ਼ੀਲੈਂਡ 'ਚ ਜਾਣਦੇ ਸਾਨੂੰ ਪੰਜਾਬੀ।
ਪਿਆ ਹਾਂ, ਪੰਜਾਬੀ ਨਹੀਂ ਜਾਣਦਾ।
ਕੋਈ ਤਾਂ ਐ ਨਹੀਂ ਹੋਣਾ ਜਿਹੜਾ ਪੰਜਾਬੀ ਨਹੀਂ ਜਾਣਦਾ ਸਾਨੂੰ।
ਤੇ ਇਹ ਆਪਣੀ ਮਿਹਨਤ, ਆਪਣੀ ਸ਼ਿੱਦਤ ਤੇ ਆਪਣੀ ਬਹਾਦਰੀ ਕਰਕੇ ਕੌਮ ਬਹੁਤ ਮਸ਼ਹੂਰ ਆ। ਇਹਨਾਂ ਨੇ ਹਰ ਇੱਕ ਖੇਤਰ ਤੇ ਹਰ ਇੱਕ ਦੁਨੀਆ ਦੇ ਕੋਨੇ ਵਿੱਚ ਜਾ ਕੇ ਆਪਣਾ ਨਾਂ ਰੁਸ਼ਨਾਇਆ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।